ਰਮਨ, ਤੈਨੂੰ ਮੈਂ ਇੱਕ ਗੱਲ ਦੱਸਦਾ, ਜਿਹਦਾ ਬਾਜੀਆਂ ਦੇ ਵਿੱਚ ਕੱਖ ਨਹੀਂ ਰੱਖਿਆ।
ਹੁਣ ਕਿਹੜਾ ਸੁਣਾ ਲੈ ਕੇ ਆ ਗਏ ਜੇ ਨਵਾਂ ਹੀ?
ਸੁਨਾ ਕਦਾ ਲਿਆਉਣਾ ਵਾ?
ਹਾਂ।
ਉਹ ਪਟਵਾਰੀ ਨਾਲ ਹੋਈ ਸੀ ਮੇਰੀ ਗੱਲ ਫੇਰ।
ਅੱਛਾ।
ਉਹ ਕਹਿੰਦਾ ਵੀ ਨਹੀਂ, ਭੈਣ ਨੂੰ ਲਿਆਉਣਾ ਹੀ ਪੈਣਾ ਵਾ।
ਕਿੱਦਾਂ ਦਾ ਪਟਵਾਰੀ ਆ? ਲੱਖ ਰੁਪਈਆ ਸੁੱਟੋ ਉਹਦੇ ਗਾੜੀ, ਆਪੇ ਸਾਰੇ ਕੰਮ ਹੱਲ ਹੋ ਜਾਣੇ ਆ।
ਰਮਨ, ਪੈਸੇ ਹੁਣ ਨਹੀਂ ਉਹ ਫੜਦੇ ਆਨਲਾਈਨ ਕੰਮ ਕਰਕੇ।
ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਵੀ ਤੁਹਾਡਾ ਭਰਾ ਦਾ ਤੇ ਭਤੀਜੇ ਦਾ ਬੜਾ ਹੀ ਭੂਆ ਦੇ ਨਾਲ ਮੋਹ ਇੰਨਾ ਹੀ ਵੀ ਗੱਲ ਨਹੀਂ ਕਰਨ ਵਾਲੀ। ਮੈਨੂੰ ਗਲਤ ਆਂਦੇ ਸੀ ਤੇ ਉਹਨੂੰ ਗਲਤ ਨਹੀਂ ਆਂਦੇ। ਹੁਣ ਜਾ ਕੇ ਪਰਖੋ ਤਾਂ ਸਹੀ ਅਗਲੀ ਨੂੰ ਵੀ ਤੁਹਾਡੀ ਗੱਲ ਕਰਦੀ ਆ।
ਪਰ ਰਮਨ, ਪਰਖਣਾ ਕੀ ਆ? ਤੂੰ ਤੇ ਉਹਦੇ ਪੈਰ ਨਹੀਂ ਲੱਗਣ ਤੇ ਜਿੰਨੇ ਦਿਨ ਰਹੀ। ਉਹਨੇ ਕਹਿਣਾ ਵੀ ਜਾ ਕੇ ਭਰਜਾਈ ਨੂੰ ਘਲਾਓ ਤੇ ਫਿਰ ਮੇਰੇ ਪੱਲੇ ਕੀ ਰਹੂ?
ਮੇਰਾ ਨਹੀਂ ਜਾਣ ਨੂੰ ਜੀ ਕਰਦਾ, ਮੈਂ ਨਹੀਂ ਗਾ ਜਾਣਾ।
ਉਹ ਮੇਰੀ ਗੱਲ ਸੁਣ ਲਾ, ਛੇ ਕਿੱਲੇ ਪੈਲੀ ਆ ਤੇ ਜੇ ਉਹਨਾਂ ਨੇ ਆਣ ਕੇ ਵਾਲੀ ਨਾ ਤੇ ਸਾਡੇ ਪੱਲੇ ਕੀ ਰਹਿਣਾ ਵਾ?
ਐਵੇਂ ਵਾਲਣਗੇ।
ਜਦੋਂ ਉਹਨਾਂ ਦੇ ਨਾਮ ਉਹ ਜਦੋਂ ਮਰਜ਼ੀ ਲਿਆ ਕੇ ਪੁਲਿਸ ਨੂੰ ਤੇ ਬੁਲਾ ਸਕਦੇ ਆ।
ਜੇ ਨਾਮ ਆ ਉਹਦੇ ਤੇ ਇਹਦਾ ਮਤਲਬ ਇਹ ਤੇ ਨਹੀਂਗਾ ਵੀ ਪੈਲੀ ਉਹਦੀ ਹੋ ਗਈ। ਦਿਨ ਵਾਰ ਸਾਰੇ ਉਹਦੇ ਕੀਤੇ ਆ ਨਾ ਜੀ, ਵਿਆਹ ਵਧੀਆ ਕੀਤਾ, ਜਿਹੜਾ ਕੋਈ ਪ੍ਰੋਗਰਾਮ ਕਰਦੀ ਰਹੀ ਵਧੀਆ ਤਰੀਕੇ ਨਾਲ ਜਾਂਦੇ ਰਹੇ ਆ, ਤਾਂ ਆਹ ਕੀ ਮਤਲਬ ਹੋਇਆ ਵੀ ਪੈਲੀ ਆਣ ਕੇ ਵਾਲੂਗੀ?
ਇਹ ਰਮਨ, ਅਸੀਂ ਕਿਹੜਾ ਵਿਆਹ ਲੋਕਾਰ ਕੀਤਾ ਵਾ? ਸਾਰੀ ਦੁਨੀਆ ਕਰਦੀ ਆ।
ਦੁਨੀਆ ਮਾੜਾ ਮੋਟਾ ਕਰਦੀ ਆ, ਅਸੀਂ ਮਾੜਾ ਮੋਟਾ ਨਹੀਂ ਕੀਤਾ। ਲਾਗੇ ਛਾਗੇ ਕਿੰਨੇ ਕੀਤਾ ਸੀ ਉਦਾਂ ਦਾ?
ਤੇ ਕੀ ਤੂੰ ਕਰਤਾ ਸੀ ਉਹਦੇ ਵਿਆਹ 'ਚ?
ਵੇਖ ਲਾ ਫੇਰ ਉਹਦੀ ਗੱਲ।
ਵਿਆਹ ਕੀਤਾ, ਵਿਆਹ ਕੀਤਾ, ਟੰਬੜੇ ਤੇ ਚਾੜਿਆ ਤੂੰ।
ਇਹੋ ਹੀ ਦਿਨ ਵਾਰ ਹੁੰਦੇ ਆ, ਭਲਕੇ ਮੁੰਡੇ ਦਾ ਵਿਆਹ ਕਰੂ, ਉਹ ਵੀ ਵਧੀਆ ਤਰੀਕੇ ਨਾਲ ਭੁਗਤਾਵਾਂਗੇ, ਜਿੱਦਾਂ ਨਾਨਕੇ ਜਾਂਦੇ ਹੁੰਦੇ ਆ ਜਾਵਾਂਗੇ। ਮੁੱਕਰੀ ਨਹੀਂ ਮੈਂ ਕਿਸੇ ਗੱਲੋਂ, ਮੈਨੂੰ ਪਤਾ ਵਾ ਜਿਹੜੇ ਦਿਨ ਵਾਰ ਹੁਣ ਕਰਨੇ ਹੀ ਪੈਂਦੇ ਹੁੰਦੇ ਆ।
ਇੱਥੇ ਆਈ ਨੂੰ ਤੇ ਤੂੰ ਸੂਟ ਨਹੀਂ ਦਿੱਤਾ ਤੇ ਭਲਕੇ ਉੱਥੇ ਕੀ ਲੈ ਕੇ ਜਾਣਾ ਤੂੰ?
ਸਭ ਕੁਝ ਲੈ ਕੇ ਜਾਵਾਂਗੇ। ਇੱਥੇ ਉਹਦੇ ਕੰਮ ਹੀ ਇਦਾਂ ਦੇ ਆ। ਇੰਨੀ ਗਰਮੀ ਆ, ਲੋਕੀ ਤਾਂ ਸਵੇਰੇ ਆਉਂਦੇ ਤੇ ਸ਼ਾਮਾਂ ਨੂੰ ਆਪਣੇ ਘਰ ਚਲ ਜਾਂਦੇ ਆ। ਦਸ ਦਸ ਦਿਨ ਕਿਹੜੇ ਆ ਜਿਹੜਾ ਵੀ ਰਹਿੰਦਾ ਵਾ? ਅੱਜ ਕੱਲ ਤਾਂ ਸਮਾਂ ਹੀ ਨਹੀਂ ਉਹ ਹੈਗਾ। ਮੈਂ ਕਿੰਨਾ ਕੁ ਆਪਣੇ ਪੇਕੇ ਜਾਣ ਡਈ ਆ, ਆਪਣੇ ਘਰਾਂ ਦੇ ਕੰਮ ਨਹੀਂ ਹੁੰਦੇ।
ਤੇਰਾ ਨਾ ਟਾਈਮ ਲੱਗਦਾ ਹੋਊ।
ਉਹਦਾ ਲੱਗਦਾ ਵਿਹਲੀ ਆ।
ਚੱਲ ਉਹਦੀ ਸੱਸ ਤੇ ਹੈਗੀ ਕਿ ਨਹੀਂ?
ਸੱਸ ਹੈਗੀ ਆ, ਆਹੋ, ਉਹਦੇ ਬੁੱਢੇ ਬਾਰੇ ਹੱਡ ਰੋਲੇ ਹੁਣ ਆਪ ਵਾਂਢੇ ਵੇਂਦੀ ਫਿਰੇ।
ਹੱਡਾਂ ਨੂੰ ਉੱਥੇ ਦੱਸ ਇੱਕ ਵਾਰੀ ਫੁਲਕੇ ਲਾਏ ਹੋਣ ਤੇ ਸਵੇਰ ਤੱਕ ਸ਼ਾਮਾਂ ਤੱਕ ਖਾਂਦੇ ਰਹੇ।
ਆਹੋ। ਆਹੋ, ਕੁੜੀ ਚਿੜੀ ਜੂਆ ਵੀ ਛਾਲਾਂ ਮਾਰਦੀ ਆ, ਇਹ ਵਾਂਢੇ ਵੇਖੇ ਤੋਂ ਘਰ ਦੇ ਕੰਮ ਕਰੇ।
ਤੇ ਆ ਜਾ ਕੇ ਜਨਾਨੀ ਨੇ ਪੇਕੇ ਜਾਣਾ, ਕਿੱਥੇ ਜਾਣਾ ਵਾ?
ਤੇ ਪੇਕੇ ਇੱਕ ਦੋ ਦਿਨ ਹੁੰਦੇ ਆ। ਆ ਮੇਰੇ ਨਾਲ ਮੱਥਾ ਨਾ ਲਾਓ, ਮੈਂ ਵੀਹ ਵਾਰਾਂ ਤੁਹਾਨੂੰ ਗੱਲ ਦੱਸੀ ਆ।
ਇੱਕ ਮੇਰੀ ਗੱਲ ਸੁਣ ਲਾ, ਤੈਨੂੰ ਉੱਥੇ ਜਾਣਾ ਹੀ ਪੈਣਾ ਵਾ, ਸਿੱਧੀ ਤੈਨੂੰ ਮੈਂ ਦੱਸਦਾ ਪੰਜਾਬੀ 'ਚ ਗੱਲ।
ਕੋਈ ਗੱਲ ਨਹੀਂ, ਮੈਂ ਆਪਣੇ ਮਨ ਨਾਲ ਸਲਾਹ ਕਰ ਲੈਨੀ ਆ, ਜੇ ਮੇਰਾ ਦਿਲ ਕਰੂ ਤਾਂ ਮੈਂ ਜਾਊਂਗੀ, ਨਹੀਂ ਤੇ ਮੇਰੇ ਵੱਲੋਂ ਜਵਾਬ ਜੇ।
ਚੱਲ ਕਰ ਲਾ ਫਿਰ ਸਲਾਹ, ਜਦੋਂ ਤੇਰੀ ਸਲਾਹ ਹੋਊ ਤੇ ਦੱਸਦੀ ਫਿਰ ਤੂੰ।
ਹਾਏ ਹਾਏ, ਇਹ ਤਾਂ ਕੰਮ ਜ਼ਿਆਦਾ ਹੀ ਔਖਾ ਹੋ ਗਿਆ ਵਾ। ਇਹ ਤਾਂ ਰੌਲਾ ਹੀ ਪਾਈ ਜਾਣ ਡਏ ਆ। ਮੈਨੂੰ ਲੱਗਦਾ ਵਾ ਮੈਨੂੰ ਇਹਨਾਂ ਦੇ ਨਾਲ ਜਾਣਾ ਹੀ ਪੈਣਾ ਵਾ। ਜੇ ਸੱਚ ਨਾ ਗਈ ਤੇ ਛੇ ਕਿੱਲੇ ਹੱਥੋਂ ਜਾਂਦੇ ਰਹਿਣੇ ਆ ਤੇ ਅੱਧ ਵੱਢਿਆ ਜਾਣਾ ਵਾ। ਰਕਮ ਕਿੰਨੀ ਆਉਂਦੀ ਹੁੰਦੀ ਸੀ। ਕੋਈ ਗੱਲ ਨਹੀਂ, ਐਡੀ ਛੇਤੀ ਨਹੀਂ ਮੰਨਦੀ। ਜੇ ਮੈਂ ਯਕਦਮ ਮੰਨ ਗਈ ਨਾ, ਇਹਨਾਂ ਨੇ ਕਹਿਣਾ ਇਹਦੇ ਮਨ ਵਿੱਚ ਲਾਲਚ ਆ ਗਿਆ ਵਾ। ਹੌਲੀ ਜੀ ਨਾ ਕਹੂੰਗੀ ਵੀ ਚੱਲ ਕੋਈ ਗੱਲ ਨਹੀਂ, ਮੈਂ ਤੁਹਾਡੇ ਕਹਿਣ ਤੇ ਚੱਲ ਜਾਂਦੀ ਆ। ਉਹਦਾ ਪੈਲੀ ਦਾ ਤਾਂ ਮੈਨੂੰ ਕੋਈ ਲਾਲਚ ਨਹੀਂਗਾ, ਹੁਣ ਤੁਸੀਂ ਬਾਰ-ਬਾਰ ਕਹਿੰਦੇ ਜੇ ਤਾਂ ਕਰਕੇ ਜਾਣਾ ਵਾ ਮੈਂ। ਹਾਂ ਠੀਕ ਠਾਕ ਆ ਭੈਣ, ਕੀ ਦੱਸਾਂ ਤੈਨੂੰ ਮੈਂ। ਹੁਣ ਆਹਣਾ ਕੀ ਓ, ਆ ਰੱਪੜ ਜਿਹਾ ਪਿਆ ਈ ਓ। ਨਨਾਣ ਮੇਰੀ ਨਹੀਂ ਆਈ ਛੁੱਟੀਆਂ ਦੇ ਵਿੱਚ। ਬੰਦਾ ਇੱਕ ਦੋ ਦਿਨ ਆਉਂਦਾ ਵਾ ਤੇ ਚੱਲ ਲੈਂਦਾ ਵਾ, ਜਦੋਂ ਆਣ ਕੇ ਛਾਉਣੀ ਪਾ ਕੇ ਬਹਿ ਜਾਣਾ ਤੇ ਮੈਂ ਵੀ ਕੀ ਕਰਾਂ। ਗੋਡੇ ਗੋਡੇ ਦੇ ਉੱਤੋਂ ਗਰਮੀ ਆ। ਤੂੰ ਆਪ ਸਿਆਣੀ ਆ, ਰੋਟੀ ਪਾਣੀ ਤਾਂ ਆਪਣਾ ਹੀ ਪੱਕਦਾ ਵਾ। ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ। ਨਹੀਂ ਜਿਹੜਾ ਉਹਦਾ ਮੁੰਡਾ ਤਾਂ ਰੱਜਦਾ ਹੀ ਨਹੀਂ ਰੋਟੀਆਂ ਦੇ ਨਾਲ, ਮੈਂ ਵੀ ਕੀ ਕਰਾਂ। ਸਵੇਰ ਦੀ ਖਵਾਲ ਕੇ ਹਟਦੀ ਹਾਂ ਤੇ ਦੁਪਹਿਰ ਦਾ ਵੇਲਾ। ਆਹ ਨਿਆਣਿਆਂ ਕਰਦੇ ਹੁੰਦੇ ਏਦਾਂ, ਆਪਣੇ ਘਰ ਏਦਾਂ ਹੀ ਕਰਦਾ ਹੋਊਗਾ। ਹੁਣ ਜੱਬ ਇਹ ਪਿਆ ਈ ਓ ਵੀ ਜਿਹੜੀ ਪੈਲੀ ਆ ਨਾ ਉਹ ਉਹਦੇ ਨਾਮ ਆ। ਹੁਣ ਭਾਜੀ ਤੇਰਾ ਕਹਿਣ ਡਿਆ ਵੀ ਉੱਥੇ ਚੱਲ। ਆਹੋ ਮੇਰਾ ਜੀ ਨਹੀਂ ਕਰਨ ਡਿਆ, ਮੈਂ ਕਿਹਾ ਮੈਂ ਨੀ ਗਾ ਜਾਣਾ, ਪਿਓ ਪੁੱਤ ਚੱਲ ਜਾਓ ਤਾਂ ਜਾਓ ਕਰ ਆਓ ਗੱਲਬਾਤ। ਦੱਸ ਹੋਰ ਮੈਂ ਕੀ ਕਰਾਂ, ਮੇਰੇ ਗਿਆਂ ਜ਼ਿਆਦੀ ਗੱਲ ਹੋਣੀ ਆ ਕੋਈ। ਇਹ ਵੀ ਤਾਂ ਭਰਾ ਹੀ ਆ, ਭਰਾ ਦੀ ਤਾਂ ਭੈਣਾਂ ਜ਼ਿਆਦੀ ਮੰਨਦੀਆਂ ਸਗੋਂ। ਤੂੰ ਵੀ ਮੈਨੂੰ ਹੀ ਕਹੀ ਜਾ ਵੀ ਜਾਣਾ ਪੈਣਾ ਜਾਣਾ ਪੈਣਾ ਵਾ। ਆਹੋ ਹੈ ਤਾਂ ਛੇ ਕਿੱਲੇ ਆ, ਸਮਝਦੀ ਆ ਮੈਂ ਤੇਰੀ ਗੱਲ ਵੀ। ਕੋਈ ਗੱਲ ਨਹੀਂ ਫਿਰ ਚੱਲ ਜੂੰਗੀ ਜੇ ਸਾਰੇ ਜਾਣੇ ਤੁਸੀਂ ਇਹੋ ਗੱਲ ਹੀ ਕਹਿਣ ਡਏ ਜੇ ਤੇ। ਪਰ ਜੇ ਉਹਨੂੰ ਕੋਈ ਵੱਧ ਘੱਟ ਗੱਲ ਕਰਦੀ ਫਿਰ ਮੈਨੂੰ ਗੁੱਸਾ ਉੱਥੇ ਚੜ ਜਾਣਾ ਵਾ। ਨਹੀਂ ਮੇਰੇ ਕੋਲ ਇਹ ਕੰਮ ਹੈ ਨਹੀਂ ਮਿੱਠੇ ਪਿਆਰੇ ਹੋਣ ਵਾਲੇ, ਮੈਂ ਮੂੰਹ ਤੇ ਗੱਲ ਕਰਦੀ ਹੁੰਦੀ ਆ। ਜੇ ਕਿਸੇ ਨੂੰ ਚੰਗੀ ਲੱਗਣੀ ਤਾਂ ਲੱਗੇ, ਨਹੀਂ ਲੱਗਣੀ ਤਾਂ ਨਾ ਲੱਗੇ। ਆ ਜੇ ਪੈਲੀ ਲੈ ਜੂਗੀ ਤਾਂ ਗੱਲਾਂ ਨਾ ਕਰਵਾਊ ਲੋਕਾਂ ਕੋਲ। ਚੱਲ ਕੋਈ ਨਹੀਂ, ਕਹਿ ਦਿੰਨੀ ਆ ਤੇਰੇ ਭਾਜੀ ਨੂੰ, ਚੱਲ ਜਾਨੀ ਆ। ਚੰਗਾ ਕਰੂੰਗੀ ਕਰੂੰਗੀ ਆਣ ਕੇ ਫੋਨ। ਚੰਗਾ ਫਿਰ। ਇਹ ਵੀ ਮੈਨੂੰ ਹੀ ਕਹੀ ਜਾਣ ਡਈ ਆ ਚੱਲ ਜਾ ਹਾਂ ਚੱਲ ਜਾ ਹਾਂ। ਦੱਸ ਮੈਂ ਹੀ ਗਲਤ ਵਾਂ, ਉਹ ਕਿਤੇ ਨਹੀਂ ਗਲਤ ਹੈਗੀ। ਚੱਲ ਕੋਈ ਨਹੀਂ, ਇਹਨਾਂ ਨੂੰ ਕਹਿੰਨੀ ਆ ਵੀ ਚੱਲ ਜਾਨੀ ਨਾਲ ਤੁਹਾਡੇ, ਹੋ ਜਾਨੀ ਆ ਤਿਆਰ। ਲੰਮੇ ਪਏ ਜੇ, ਉੱਠੋ ਤਾਂ ਮੈਂ ਗੱਲ ਕਰਨੀ ਤੁਹਾਡੇ ਨਾਲ ਕੋਈ।
ਹੁਣ ਕਾਹਦੀ ਗੱਲ ਕਰਨੀ ਹੈ?
ਉੱਠੋ ਤਾਂ ਸਹੀ, ਕਰੂੰਗੀ ਕੋਈ ਨਾ ਕੋਈ।
ਚਲੋ ਮੈਂ ਨਾ ਤੁਹਾਡੀ ਵੀ ਮੰਨ ਲਈ ਆ ਤੇ ਸਾਇਰਸ ਦੀ ਵੀ ਮੰਨ ਲਈ ਆ, ਤੇ ਮੈਂ ਤੁਹਾਡੇ ਨਾਲ ਚੱਲ ਜਾਂਦੀ ਆ ਭੈਣ ਜੀ ਕੋਲ।
ਤੇ ਜੇ ਇਹੋ ਹੀ ਤੂੰ ਜਾਣਾ ਸੀ ਤੇ ਕਿਦਾਂ ਦੇ ਤੈਨੂੰ ਕਹਿਣ ਡਏ ਆ ਵੀ ਚੱਲ ਚੱਲ।
ਲੈ ਦੱਸ, ਜੇ ਹੁਣ ਮੈਂ ਮੰਨ ਗਈ ਆ ਤਾਂ ਹੁਣ ਦੂਜੇ ਪਾਸੇ ਹੋ ਗਏ ਜੇ ਤੁਸੀਂ।
ਰਮਨ, ਹੁਣ ਵੀ ਤੇ ਤੂੰ ਮੰਨੀ ਆ। ਚੱਲ ਸਾਡੀ ਭੈਣ ਕਰਕੇ ਤੇ ਤੂੰ ਕੀ ਜਾਣਾ ਸੀ, ਤੂੰ ਜਾਇਦਾਦ ਕਰਕੇ ਜਾਣਾ ਸੀ ਨਾ।
ਉਹ ਚੱਲ ਜਿੱਦਾਂ ਮਰਜ਼ੀ ਆ, ਹੁਣ ਮੈਂ ਮੰਨ ਤੇ ਗਈ ਆ ਨਾ, ਇੱਕੋ ਗੱਲ ਬਾਰ-ਬਾਰ ਨਾ ਕਰੀ ਜਾਓ, ਪਰ ਉੱਥੇ ਨਾ ਬਹੁਤੀਆਂ ਗੱਲਾਂ ਨਾ ਕਰਿਓ।
ਯਾਰ ਗੱਲਾਂ ਉੱਥੇ ਲੜਨ ਜਾਣਾ ਵਾ? ਉਹ ਸਿਰਫ ਮੈਂ ਮਿਲਣ ਲਈ ਜਾਣਾ ਸੀ।
ਮੈਂ ਪੈਲੀ ਪੁਲੀ ਦੀ ਗੱਲ ਨਹੀਂ ਜੇ ਕੋਈ ਵੀ ਕਰਨੀ, ਉਹ ਸਾਰੀ ਗੱਲ ਆਪ ਹੀ ਕਰ ਲਿਓ ਜਿੱਦਾਂ ਵੀ ਕਰਨੀ ਤੁਸੀਂ।
ਰਮਨ, ਜਾਂਦਿਆਂ ਥੋੜਾ ਉਹਨੂੰ ਕਹਿ ਦੇਣਾ ਵਾ ਵੀ ਭੈਣ ਅਸੀਂ ਪੈਲੀ ਵੱਲ ਆਏ ਆ। ਅਸੀਂ ਤੇ ਇਹੋ ਦੱਸਣਾ ਵੀ ਅਸੀਂ ਮਿਲਣ ਗਿਲਣ ਆਏ ਆ ਤੁਹਾਨੂੰ।
ਬਸ ਬਸ ਠੀਕ ਆ ਫਿਰ।
ਠੀਕ ਹੈ ਕਿ ਨਹੀਂ? ਤੇ ਤੈਨੂੰ ਵੀ ਉੱਥੇ ਨੀਵੀਂ ਹੋਣਾ ਪੈਣਾ ਵਾ ਥੋੜਾ ਬਹੁਤਾ ਵੀ ਭੈਣ ਜੀ ਆਇਓ ਤੁਸੀਂ, ਕੋਈ ਗੱਲ ਨਹੀਂ ਆ, ਚੱਲ ਜੋ ਹੋ ਗਿਆ ਪਿੱਛੇ ਹੋ ਗਿਆ।
ਨੀਵੀਂ ਤੇ ਮੈਂ ਹੋਊਂਗੀ, ਕੋਈ ਗੱਲ ਨਹੀਂ, ਕਹਿ ਦੂੰਗੀ।
ਕਹਿ ਦੂੰਗੀ।
ਤੁਸੀਂ ਤਾਂ ਹਰ ਟਾਈਮ ਨਾ ਮੈਨੂੰ ਹੀ ਹਾਂ ਗੱਲਾਂ ਕਹਿੰਦੇ ਰਹਿੰਦੇ, ਤੂੰ ਹੀ ਗਲਤ ਆ, ਤੂੰ ਹੀ ਗਲਤ ਆ। ਕੀ ਗਲਤੀ ਕੀਤੀ ਆ ਮੈਂ? ਜੇ ਹੁਣ ਜਾਣ ਨੂੰ ਮੈਂ ਕਿਹਾ ਤਾਂ ਵੀ ਮੇਰੇ ਦੁਆਲੇ ਹੋ ਗਏ ਜੇ।
ਉਹ ਦਿਵਾਲੇ ਨਹੀਂ ਹੋਇਆ, ਇਹੋ ਤੂੰ ਟਾਈਮ ਉਦੋਂ ਸਾਂਭਿਆ ਹੁੰਦਾ ਤੇ ਕੰਮ ਇੱਥੋਂ ਤੱਕ ਖਲਾਰਾ ਨਹੀਂ ਪੈਣਾ।
ਉਹ ਕਿਤੇ ਨਹੀਂ ਖਲਾਰਾ ਪੈ ਗਿਆ।
ਹੁਣ ਕੀ ਪਤਾ ਉਹਨੇ ਮੰਨਣਾ ਕਿ ਨਹੀਂ ਮੰਨਣਾ।
ਮੰਨਣਾ ਮੰਨਣਾ ਕਿਉਂ ਨਹੀਂ ਆ? ਉਹਨੇ ਕਿੱਥੇ ਖੜਨੀ ਪੈਲੀ? ਮੁੜ ਕੇ ਮਿਲਣਾ ਵਰਤਣਾ ਨਹੀਂ ਭਰਾ ਭਰਜਾਈਆਂ ਨਾਲ।
ਆਹ, ਮਿਲਣਾ ਵਾ ਤੇਰੇ ਵਰਗੀਆਂ ਭਰਜਾਈਆਂ ਨੂੰ।
ਚੱਲ ਹਾਂ ਗੱਲਾਂ ਸਾਰੀਆਂ ਛੱਡੋ ਹੁਣ ਤੇ ਤਿਆਰ ਹੋਈਏ ਤੇ ਜਾਂਦੇ ਆ। ਜਾਂਦੇ ਜਾਂਦੇ ਨਾਲ ਤੇ ਫਰੂਟ ਲੈ ਜਾਂਗੇ, ਨਾਲ ਮੁੰਡੇ ਨੂੰ ਹਜ਼ਾਰ ਰੁਪਈਆ ਦੇ ਆਇਓ ਹੁਣ।
ਫਿਰ ਉਹਨੂੰ ਫੋਨ ਕਰਦਾ ਫਿਰ ਭੈਣ ਨੂੰ ਵੀ ਅਸੀਂ ਆਉਣਾ ਵਾ।
ਚੱਲ ਦੱਸ ਦੋ ਉਹਨੂੰ ਕਿ ਅਸੀਂ ਆਉਣਾ ਵਾ।
ਮੇਰੀ ਗੱਲ ਸੁਣ, ਸੈਰਸ ਨੂੰ ਕਹਿ ਦਿੰਦਾ ਵਾ, ਆਪੇ ਫੋਨ ਕਰ ਦਿੰਦਾ ਵਾ।
ਚਲੋ ਠੀਕ ਆ, ਤੇ ਹੋਵਾਂ ਫਿਰ ਮੈਂ ਤਿਆਰ।
ਆ ਚੱਲ ਹੋ ਤਿਆਰ ਫਿਰ ਤੇ ਚੱਲੀਏ। ਦੱਸ, ਜਿੱਦਣ ਦਾ ਅਸੀਂ ਤੈਨੂੰ ਕਹਿਣ ਡਏ ਆ ਉਦਣ ਤੇ ਗਏ ਹੁੰਦੇ ਤੇ ਹੁਣ ਸਾਰੇ ਕੰਮ ਹੱਲ ਨਹੀਂ ਹੋਏ ਨੇ। ਹੁਣ ਅਸੀਂ ਚੱਲੀਏ, ਹੁਣ ਕਿਸੇ ਨੇ ਮੱਤ ਦਿੱਤੀ ਹੋਣੀ ਆ ਵੀ ਜਾ ਜਾ ਕੇ ਆਪਣੀ ਪੈਲੀ ਤੇ ਲੈ, ਤੇ ਹੁਣ ਅਸੀਂ ਚੱਲੀਏ, ਫਰੂਟ ਲੈ ਜਾਂਗੇ, ਆਹ ਲੈ ਜਾਂਗੇ, ਹੁਣ ਕੀ ਖੜਨ ਦਾ ਫਾਇਦਾ। ਚੱਲ ਸੈਰਸ ਨੂੰ ਕਹਿੰਦਾ ਵੀ ਉਹਨੂੰ ਫੋਨ ਕਰ ਦੇ ਭੂਆ ਆਪਣੀ ਨੂੰ ਵੀ ਅਸੀਂ ਆਉਣ ਲੱਗੇ ਆ।
ਚੱਲ ਸ਼ੁਕਰ ਆ ਪਰਮਾਤਮਾ ਦਾ, ਮੰਮੀ ਮੰਨ ਗਿਆ ਜਾਣ ਵੱਲੋਂ। ਮੈਨੂੰ ਤੇ ਇਹ ਡਰ ਸਤਾਈ ਜਾਂਦਾ ਸੀਗਾ ਵੀ ਕਿਤੇ ਮੰਮੀ ਨਾ ਮੰਨੇ ਤੇ ਭੂਆ ਛੁੱਟ ਜਾਣੀ ਆ। ਪਰ ਗੱਲ ਇੱਕ ਹੋਰ ਵਾ, ਮੰਮੀ ਜੇ ਮੰਨੀ ਆ ਤੇ ਛੇਆਂ ਕਿੱਲਿਆਂ ਨੂੰ ਮੰਨੀ ਆ, ਉੱਦਾਂ ਕਿੱਥੇ ਜਾਣ ਵਾਲੀ ਸੀ ਇਹ, ਹੈਂ? ਚੱਲ ਚੰਗਾ ਹੋਇਆ ਕੋਈ ਬਹਾਨਾ ਹੀ ਬਣਦਾ ਵਾ, ਇੰਨੀ ਮੈਨੂੰ ਬੜੀ ਖੁਸ਼ੀ ਆ ਮੰਮੀ ਮੰਨ ਗਏ ਜਾਣ ਵੱਲੋਂ। ਮੈਂ ਤੇ ਇਹ ਸੋਚਦਾ ਸੀਗਾ ਵੀ ਭੂਆ ਨੇ ਸਾਡੇ ਕੋਲ ਹੁਣ ਆਇਆ ਨਹੀਂ ਕਰਨਾ, ਪਰ ਜੋ ਮਾਲਕ ਕਰਦਾ ਵਾ ਨਾ ਚੰਗਾ ਹੀ ਕਰਦਾ ਵਾ। ਚੱਲ ਜਿੱਦਾਂ ਮਰਜ਼ੀ ਵੀ ਆ, ਭਾਵੇਂ ਛੇ ਕਿੱਲਿਆਂ ਭਾਵੇਂ ਉੱਦਾਂ, ਹੁਣ ਆਇਆ ਜਾਇਆ ਤੇ ਕਰਾਂਗੇ ਇੱਕ ਦੂਜੇ ਦੇ, ਹੈਂ। ਰੱਖੜੀ ਆਉਣ ਵਾਲੀ ਸੀਗੀ, ਸੌ ਅੱਗੇ ਕਾਰ ਵਿਆਹ ਹੁੰਦੇ ਆ, ਹੈਂ। ਇੱਕੋ ਇੱਕ ਸਾਡੀ ਭੂਆ ਵਾ, ਨਾ ਕੋਈ ਮੇਰੀ ਭੈਣ ਵਾ, ਇੱਕੋ ਘਰ ਦੀ ਧੀ ਆ, ਤੇ ਜੇ ਉਹ ਵੀ ਨਹੀਂ ਤੇ ਕੀ ਫਾਇਦਾ ਸਾਡੇ ਇੰਨੇ ਖਾਣ ਪਵਾਉਣ ਦਾ, ਕੀ ਫਾਇਦਾ ਹਨਾ। ਇੱਦਾਂ ਕਰਦਾ ਵਾਂ ਵੀ ਭੂਆ ਨੂੰ ਫੋਨ ਲਾ ਕੇ ਨਾ ਕਹਿੰਦਾ ਵੀ ਭੂਆ ਮੰਮੀ ਤੇ ਡੈਡੀ ਆਉਣ ਲੱਗੇ ਤੇਰੇ ਕੋਲ। ਵੇਖੀ ਭੂਆ ਕਿੰਨੀ ਖੁਸ਼ ਹੁੰਦੀ, ਕਿੰਨੇ ਚਾਅ ਕਰਨੇ ਆ। ਪਰ ਇਹ ਨਹੀਂ ਨਾ ਪਤਾ ਵੀ ਮਤਲਬ ਨੂੰ ਆਉਣ ਲੱਗੇ ਆ। ਚੱਲ ਕੋਈ ਨਹੀਂ, ਜਿੱਦਾਂ ਮਰਜ਼ੀ ਵੀ ਆ, ਜਾਣਾ ਤਾਂ ਹੈ ਹੀ ਆ ਹੁਣ।
ਹੈਲੋ ਭੂਆ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਜੇ? ਠੀਕ ਆ, ਠੀਕ।
ਸਤਿ ਸ਼੍ਰੀ ਅਕਾਲ ਪੁੱਤ। ਠੀਕ ਠਾਕ ਆ ਪੁੱਤ, ਤੂੰ ਆਪਣਾ ਸੁਣਾ। ਹਾਂ ਪੁੱਤ, ਮੈਨੂੰ ਇੰਨੀ ਖੁਸ਼ੀ ਹੋਈ ਆ ਨਾ ਵੀ ਤੂੰ ਮੈਨੂੰ ਫੋਨ ਕੀਤਾ ਵਾ। ਹੈਂ, ਹੋਰ ਕੀ ਆ, ਮੈਂ ਡੀਕਦੀ ਸੀ ਫੋਨ ਤੇਰਾ। ਮੈਂ ਕਿਹਾ ਭਲਾ ਡੀਕਨੀ ਆ ਵੀ ਭਤੀਜਾ ਮੇਰਾ ਫੋਨ ਕਰੂਗਾ ਮੈਨੂੰ। ਨਹੀਂ, ਉਹ ਤੇ ਮੈਨੂੰ ਪਤਾ ਵਾ, ਬਥੇਰਾ ਪਿਆਰ ਕਰਦਾ ਵਾ ਤੂੰ। ਹਾਂ, ਪਰ ਤੈਨੂੰ ਪਤਾ ਹੀ ਆ ਨਾ, ਭੂਆ ਨੂੰ ਆਸ ਹੁੰਦੀ ਆ। ਹਾਂ ਹਾਂ, ਹੋਰ ਸੁਣਾ, ਮੰਮੀ ਡੈਡੀ ਠੀਕ ਠਾਕ ਵਾ? ਅੱਛਾ ਅੱਛਾ, ਚੱਲ ਵਧੀਆ ਫਿਰ ਤੇ। ਹੈਂ, ਹਾਂ, ਚੱਲ ਬੜਾ ਵਧੀਆ। ਕਿੰਨੇ ਆਉਣਾ? ਮੰਮੀ ਡੈਡੀ ਨੇ ਮੇਰੇ ਕੋ ਆਉਣਾ? ਉਹ ਜਾ, ਝੂਠ ਬੋਲਣ ਡਿਆ ਤੂੰ। ਤੇਰੀ ਮੰਮੀ ਨੇ ਕਿੱਥੋਂ ਆਉਣਾ ਮੇਰੇ ਕੋ? ਵੇ ਤੈਨੂੰ ਤਾਂ ਸਾਰਾ ਹੀ ਪਤਾ ਵਾ। ਅੱਛਾ, ਕਿੱਦਾਂ ਮਨ ਮਿਹਰ ਪੈ ਗਈ ਮੇਰੀ ਭਾਬੀ ਦੇ। ਚੱਲ ਸ਼ੁਕਰ ਆ ਮਾਲਕ ਦਾ, ਹੈ ਮੇਰੀ ਭਰਜਾਈ ਵੀ ਕਿਤੇ ਮੇਰੇ ਘਰ ਆਊਗੀ। ਅੱਠ ਨੌ ਸਾਲ ਹੋ ਗਏ ਆ ਪੁੱਤ, ਮੇਰੀ ਭਰਜਾਈ ਨੇ ਮੇਰੇ ਘਰ ਪੈਰ ਨਹੀਂ ਪਾਇਆ। ਹਾਂ, ਮੈਂ ਤੇ ਪੁੱਤ ਤੁਹਾਡੇ ਮੋਹ ਦੇ ਕਰਕੇ ਭੱਜੀ ਜਾਨੀ ਆ ਵੀ ਮੇਰਾ ਵੀਰ ਵਾ, ਮੇਰਾ ਭਤੀਜਾ ਵਾ। ਹੋਰ ਕੀ, ਜੇ ਮੈਂ ਇਹ ਗੱਲ ਸੋਚਦੀ ਨਾ ਵੀ ਮੇਰੀ ਭਰਜਾਈ ਨਹੀਂ ਗੀ ਆਉਂਦੀ ਤੇ ਮੈਂ ਕਿਉਂ ਜਾਵਾਂ, ਫਿਰ ਤੇ ਪੁੱਤ ਮੈਂ ਤੁਹਾਡੇ ਕੋਲ ਵੜਦੀ ਨਾ। ਹਾਂ ਹਾਂ, ਨਹੀਂ ਨਹੀਂ ਪੁੱਤ, ਮੈਂ ਛੱਡ ਸਕਨੀ ਆ, ਮੇਰੇ ਪੇਕੇ ਆ। ਹਾਂ, ਤੈਨੂੰ ਪਤਾ ਵਾ ਨਾ, ਧੀਆਂ ਦੀਆਂ ਕਈ ਜ਼ਿਆਦਾ ਜੁੜੀਆਂ ਹੁੰਦੀਆਂ ਪੇਕਿਆਂ ਨਾਲ। ਹਾਂ, ਠੀਕ ਆ ਪੁੱਤ, ਠੀਕ ਆ। ਹਾਂ, ਤੇ ਬੜੀ ਵੱਡੀ ਖੁਸ਼ਖਬਰੀ ਦਿੱਤੀ ਆ ਤੂੰ ਮੈਨੂੰ। ਚੱਲ ਠੀਕ ਆ, ਚੰਗਾ ਰੱਖਦੀ ਆ ਹੁਣ ਮੈਂ। ਹੈਂ, ਚੰਗਾ, ਸਤਿ ਸ੍ਰੀ ਅਕਾਲ। ਲੈ ਸ਼ੁਕਰ ਆ ਮਾਲਕਾ ਤੇਰਾ, ਕਿਤੇ ਇਹ ਵੀ ਦਿਨ ਚੜਿਆ ਜਿੱਦਣ ਮੇਰੀ ਭਾਬੀ ਦਾ ਜੀ ਕੀਤਾ ਕਿਤੇ ਮੇਰੇ ਘਰ ਆਉਣ ਨੂੰ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਜਿੰਨਾ ਮਾੜਾ ਵਿਹਾਰ ਮੇਰੇ ਨਾਲ ਕਰਦੀ ਰਹੀ ਆ, ਇੱਕਦਮ ਕਿੱਦਾਂ ਚੇਂਜ ਹੋ ਗਈ, ਇੱਕਦਮ ਕਿੱਦਾਂ ਉਹਦੇ ਮਨ ਵਿੱਚ ਆ ਗਿਆ ਵੀ ਆਪਣੀ ਨਨਾਣ ਕੋ ਜਾਣਾ ਵਾ। ਚਲੋ ਜਿੱਦਾਂ ਵੀ ਆ, ਆਇਆ ਤੇ ਸਹੀ ਨਾ। ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਮੇਰੀ ਭਾਬੀ ਮੇਰੇ ਕੋ ਆਉਣ ਵਾਲੀ ਆ। ਸ਼ੁਕਰ ਆ ਦਾਤਿਆ।
ਜੀਵਨ ਬੜੀ ਖੁਸ਼ ਵਾਂ, ਲਾਟਰੀ ਲੂਟਰੀ ਲੱਗ ਗਈ ਆ?
ਲਾਟਰੀ ਵਾਲੀ ਗੱਲ ਹੀ ਸਮਝ ਲਓ, ਇਹ ਤਾਂ ਲਾਟਰੀ ਤੋਂ ਵੀ ਵੱਧ ਕੰਮ ਵਾ।
ਹੈਂ? ਨਹੀਂ ਫਿਰ ਵੀ ਹੈਂ।
ਮੇਰੇ ਭਤੀਜੇ ਦਾ ਫੋਨ ਆਇਆ ਸਾਇਰਸ ਦਾ, ਤੇ ਕਹਿਣ ਡਿਆ ਸੀਗਾ ਵੀ ਭੂਈ ਮੰਮੀ ਤੇ ਪਾਪਾ ਆਉਣ ਲੱਗੇ ਆ ਤੁਹਾਡੇ ਕੋਲ।
ਅੱਛਾ, ਚਲੋ ਸ਼ੁਕਰ ਆ ਪ੍ਰਮਾਤਮਾ, ਹੈਂ ਕਿਤੇ ਉਹਨਾਂ ਨੂੰ ਰਾਹ ਆਇਆ ਸਾਡੇ ਘਰ ਦਾ।
ਆਹੋ, ਮੈਂ ਤੇ ਇੰਨੀ ਖੁਸ਼ ਹਾਂ ਨਾ, ਮੈਨੂੰ ਤੇ ਯਕੀਨ ਨਹੀਂ ਹੋਣ ਡਿਆ ਵੀ ਮੇਰੀ ਭਾਬੀ ਤੇ ਮੇਰੇ ਘਰ, ਇਹ ਕਿੱਦਾਂ ਹੋ ਗਿਆ।
ਉਹ ਕਿਸੇ ਨੇ ਸਮਝਾਇਆ ਹੋਣਾ ਵਾ ਕਿ ਕਮਲੀਏ ਆਉਂਦੇ ਜਾਂਦੇ ਚੰਗੇ ਲੱਗੀਦਾ ਵਾ।
ਹੋ ਸਕਦਾ ਵਾ ਉਹਦੀ ਮੰਮੀ ਨੇ ਸਮਝਾਇਆ ਹੋਵੇ ਭਾਬੀ ਦੀ ਨੇ।
ਇਹੋ ਗੱਲ ਹੀ ਹੋਣੀ ਹੈ ਕਿ ਹੋਰ ਤਾਂ ਆਖੇ ਉਹਨੇ ਕਿਤੇ ਲੱਗਣਾ ਸੀ।
ਪਰ ਨਾ ਜਿੱਦਾਂ ਵੀ ਆ ਨਾ, ਅੱਜ ਤਾਂ ਮੈਨੂੰ ਦੁਨੀਆ ਦੀ ਸਾਰੀ ਖੁਸ਼ੀ ਮਿਲ ਗਈ। ਪਤਾ ਕੀ ਆ, ਭਰਾ ਭਰਜਾਈਆਂ ਆਉਂਦੇ ਜਾਂਦੇ ਰਹਿਣ ਨਾ ਤੇ ਆਂਢ ਗੁਆਂਢ ਨੂੰ ਪਤਾ ਹੁੰਦਾ ਵੀ ਇਹਦੇ ਪਿੱਛੇ ਆਉਂਦੇ ਆ, ਠੀਕ ਆ ਨਾ? ਤੇ ਜਦੋਂ ਕੋਈ ਪਿੱਛੋਂ ਨਹੀਂ ਨਾ ਆਉਂਦਾ ਤੇ ਲੋਕੀ ਮਿਹਣਾ ਮਾਰਨ ਲੱਗੇ ਮਿੰਟ ਲਾਉਂਦੇ ਆ ਵੀ ਤੇਰਾ ਤਾਂ ਕੋਈ ਆਪਣਾ ਨਹੀਂ ਕਦੀ ਵੜਿਆ, ਹਨਾ?
ਓਏ ਆਹੋ, ਇਹ ਤੇ ਗੱਲ ਹੈਗੀ।
ਤੇ ਮੈਂ ਤੇ ਇਸੇ ਕਰਕੇ ਆਪਣੇ ਕਦੀ ਅੰਦਰੋਂ ਹੀ ਨਹੀਂ ਬਾਹਰ ਨਿਕਲੀ, ਤੇ ਪਰ ਅੱਜ ਜਿੰਨੀ ਮੈਨੂੰ ਖੁਸ਼ੀ ਮਿਲਣ ਡਈ ਆ ਨਾ ਵੀ ਪੁੱਛੋ ਹੀ ਕੁਛ ਨਾ। ਹੁਣ ਐਦਾਂ ਕਰੋ, ਕੋਈ ਨਾ ਕੋਈ ਸਮਾਨ ਲਿਆ ਕੇ ਦਿਓ ਮੈਨੂੰ।
ਮੇਰੀ ਗੱਲ ਸੁਣ, ਤੂੰ ਵੀ ਸਿਆਣੀ, ਤੇ ਕੀ ਬਣਾਉਣਾ ਖਾਣਾ?
ਹਾਂ। ਬਣਾਉਣਾ ਕੀ ਆ, ਰੋਟੀ ਮੈਂ ਤਿਆਰ ਕਰ ਲੈਣੀ ਆ।
ਅੱਛਾ।
ਠੀਕ ਆ, ਤੇ ਤੁਸੀਂ ਚਾਹ ਦੇ ਨਾਲ ਸਮਾਨ ਲਿਆ ਦਿਓ ਮੈਨੂੰ, ਤੇ ਪਹਿਲਾਂ ਚਾਹ ਪਿਆਲ ਦਾਂਗੇ।
ਸਮੋਸੇ? ਨਹੀਂ, ਮੇਰੀ ਗੱਲ ਸੁਣ, ਸਮੋਸੇ ਤੇ ਆਮ ਹੀ ਚੱਲਦੇ ਰਹਿੰਦੇ ਲੋਕਾਂ ਦੇ ਘਰਾਂ 'ਚ, ਤੇ ਪਕੌੜੇ ਕੱਢ ਤੂੰ।
ਹਾਂ। ਚਲੋ ਕੋਈ ਨਹੀਂ, ਮੈਂ ਪਕੌੜੇ ਕੱਢ ਦੂੰਗੀ।
ਹੈਂ?
ਤੇ ਇਦਾਂ ਇਦਾਂ ਕਰੋ, ਚਾਹ ਪਾਣੀ ਕਿੱਦਾਂ ਪਿਆਲ ਦਾਂਗੇ ਤੇ ਰੋਟੀ ਵੀ ਮੈਂ ਬਣਾ ਲੈਣੀ ਆ, ਠੀਕ ਵਾ ਨਾ? ਤੇ ਚੱਲ ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਮਾਲਕਾ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਵਾ ਕਿਤੇ ਹੈਂ। ਤੇ ਚੱਲ ਮੇਰੇ ਭਰਾ ਭਰਜਾਈ ਆਉਣਗੇ, ਕਿੰਨੀ ਖੁਸ਼ੀ ਮਿਲਣੀ ਆ ਮੈਨੂੰ। ਐਦਾਂ ਕਰਦੀ ਆ, ਹੁਣ ਮੈਂ ਘਰ ਦੀਆਂ ਸਾਰੀਆਂ ਸਫਾਈਆਂ ਕਰ ਲੈਂਦੀ ਆ।
ਸਫਾਈਆਂ ਕਰ ਲਾ ਤੇ ਬਾਕੀ ਦਾਲ ਪਾਣੀ ਬਣਾ ਕੇ ਟਾਈਮ ਨਾਲ ਰੱਖ ਲਾ, ਕਿਉਂਕਿ ਮੁੜ ਕੇ ਗੱਲਾਂ ਬਾਤਾਂ ਕਰਦੀ ਰਹੀ ਮੁੜ ਕੇ, ਠੀਕ ਨਹੀਂ?
ਹੂੰ। ਹੁਣੇ ਮੈਂ ਦਾਲ ਧਰ ਦੇਣੀ ਆ। ਆਹੋ, ਪਤਾ ਕੀ ਆ, ਸਫਾਈਆਂ ਸਫਾਈਆਂ ਬੜੀਆਂ ਕਰਨ ਵਾਲੀਆਂ, ਤੁਹਾਨੂੰ ਪਤਾ ਹੀ ਆ ਨਾ, ਭਰਜਾਈ ਮੇਰੀ ਫਿਰ ਨੱਕ ਬੁੱਲ ਵੱਟਦੀ ਹੁੰਦੀ ਆ।
ਆਹੋ, ਉਹ ਤੇ ਗੱਲ ਵਾ। ਹਾਂ ਹਾਂ ਹਾਂ।
ਏਦਾਂ ਕਰਨੀ ਆ, ਮੈਂ ਸਫਾਈਆਂ ਪਹਿਲਾਂ ਕਰ ਲੈਣੀ ਸਾਰੀਆਂ।
ਉਹ ਮੇਰੀ ਗੱਲ ਸੁਣ ਲਾ, ਹੁਣ ਨਾ ਸਿਆਣੀ ਹੋ ਗਈ ਉਹ ਵੀ, ਨਹੀਂ ਨੱਕ ਬੁੱਲ ਵੜਦੀ, ਠੀਕ ਆ?
ਚਲੋ ਕੋਈ ਨਹੀਂ, ਮੇਰਾ ਤਾਂ ਫਰਜ਼ ਹੈਗਾ ਵਾ ਨਾ।
ਲੱਗ ਲੱਗਦੀ ਗੱਲ ਆ, ਦਿਮਾਗ ਆਇਆ ਟਿਕਾਣੇ ਲੱਗਦਾ।
ਚਲੋ ਚੰਗੀ ਗੱਲ ਹੀ ਆ, ਦਿਮਾਗ ਟਿਕਾਣੇ ਆ ਗਿਆ ਹੋਊਗਾ।
ਹੈਂ?
ਤੇ ਚੱਲ ਹੁਣ ਟਾਈਮ ਹੈ ਨਹੀਂ ਮੇਰੇ ਕੋਲ, ਮੇਰੇ ਭਰਾ ਭਰਜਾਈ ਨੇ ਆਉਣਾ ਵਾ। ਬੈਠੋ ਤੇ ਮੈਂ ਤਾਂ ਸਫਾਈ ਕਰ ਲਾਂ।
ਕਰ ਲਾ ਕਰ ਲਾ। ਲੈ ਬਈ, ਕੁੜੀਆਂ ਨੂੰ ਕਿੱਡਾ ਚਾਅ ਹੁੰਦਾ ਪੇਕਿਆਂ ਦਾ, ਹੈ? ਪਰ ਇੱਕ ਗੱਲ ਵੀ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਉੱਥੇ ਗਈ ਤੇ ਇਹਨਾਂ ਸਵਾਦ ਨਾਲ ਬੋਲਦੀ ਨੀ ਗੀ। ਕੋਈ ਨਾ ਕੋਈ ਗੱਲ ਵਿੱਚ ਜ਼ਰੂਰ ਹੋਣੀ ਆ ਜਿਹੜੀ ਆਉਣ ਲੱਗੀ ਆ। ਐਡੀ ਪੱਧਰੀ ਤਾਂ ਰਮਨ ਵੀ ਨੀ ਗੀ। ਚਲੋ ਵੇਖੋ ਕੀ ਬਣਦਾ।
ਮੰਮੀ, ਕੀ ਬਣਾਉਣ ਡੈ ਪਏ ਜੇ?
ਬਣਾਉਣਾ ਕੀ ਆ ਪੁੱਤ, ਤਿਆਰੀ ਕਰਨ ਡਈ ਆ, ਸਫਾਈਆਂ ਮੈਂ ਕਰ ਲਈਆਂ ਵਾ ਤੇ ਬਸ ਹੁਣ ਦਾਲ ਸਬਜ਼ੀ ਬਣਾ ਕੇ।
ਤਿਆਰੀ ਕਾਦੀ?
ਲੈ ਅੱਜ ਤੇਰੇ ਨਾ ਮਾਮੇ ਮਾਮੀ ਨੇ ਆਉਣਾ ਵਾ।
ਮਾਮੀ ਨੇ?
ਆਹੋ ਪੁੱਤ।
ਉਹ ਸੱਚੀ ਦੱਸ, ਕਿਤੇ ਸੁਪਨਾ ਤਾਂ ਨਹੀਂ ਵੇਖਣ ਡਿਆ ਮੈਂ?
ਉਹ ਸੁਪਨਾ ਨਹੀਂ ਵੇਖਣ ਡਿਆ ਸ਼ਦਾਈਆ, ਤੇਰੇ ਭਰਾ ਦਾ ਫੋਨ ਆਇਆ ਸੈਰਸ ਦਾ, ਤੇ ਉਹਨੇ ਦੱਸਿਆ ਕਿ ਮੰਮੀ ਤੇ ਪਾਪਾ ਆਉਣ ਲੱਗੇ ਆ, ਤੇ ਮੇਰੇ ਤੇ ਖੁਸ਼ੀ ਦਾ ਟਿਕਾਣਾ ਹੀ ਕੋਈ ਨਹੀਂ ਰਿਹਾ।
ਅੱਛਾ।
ਤੇ ਪੁੱਤ ਮੈਂ ਤੇ ਉਦੋਂ ਦੀ ਭੱਜੀ ਫਿਰਨ ਡਈ ਆ ਵੀ ਸ਼ੁਕਰ ਆ ਮਾਲਕਾ ਤੇਰਾ।
ਉਹ ਮੰਮੀ, ਮੈਨੂੰ ਤਾਂ ਵੀ ਦੱਸ ਹਜੇ ਵੀ, ਕੱਲਾ ਭਰਾ ਤੇ ਮਾਮੇ ਨੇ ਆਉਣਾ ਨਾ?
ਉਹ ਨਹੀਂ, ਭਰਾ ਨੇ ਨਹੀਂ ਆਉਣਾ, ਮਾਮੇ ਮਾਮੀ ਨੇ ਆਉਣਾ ਅੱਜ।
ਇਹਨਾਂ ਨੂੰ ਮਾਮੀ ਨੂੰ ਤਾਂ ਚੇਤਾ ਅੱਗੇ ਆਇਆ ਨਹੀਂ।
ਚੱਲ ਕੋਈ ਨਹੀਂ, ਜਿੱਦਾਂ ਵੀ ਆ ਗਿਆ ਆਇਆ ਤੇ ਸਹੀ ਨਾ। ਮੈਨੂੰ ਤੇ ਇੰਨੀ ਗੱਲ ਦੀ ਬੜੀ ਖੁਸ਼ੀ ਆ ਵੀ ਦੋਵਾਂ ਨੇ ਅੱਜ ਆਉਣਾ ਮੇਰੇ ਕੋਲ, ਠੀਕ ਆ ਨਾ?
ਚੱਲ ਘਰ ਗੱਲ ਹੋਈ ਹੋਣੀ ਆ ਕੋਈ, ਕੀ ਪਤਾ ਮਾਫੀ ਮੰਗਣ ਆਈ ਹੋਵੇ।
ਚੱਲ ਪੁੱਤ ਜਿੱਦਾਂ ਵੀ ਆ, ਚੱਲ ਮਾਫੀ ਮੈਂ ਨਹੀਂ ਮੰਗਾਉਂਦੀ, ਠੀਕ ਵਾ ਨਾ?
ਹਾਂ।
ਪਰ ਮੈਨੂੰ ਇਹ ਬੜੀ ਖੁਸ਼ੀ ਆ ਕਿ ਭਰਜਾਈ ਮੇਰੀ, ਚੱਲ ਉਹਨੂੰ ਇਹ ਤਾਂ ਪਤਾ ਲੱਗਾ ਮੇਰੀ ਨਨਾਣ ਵਾ, ਮੈਂ ਉਹਦੇ ਕੋਲ ਜਾਣਾ ਵਾ, ਚੱਲ ਮੈਂ ਵੀ ਕਿਸੇ ਨੂੰ ਦੱਸਣ ਵਾਲੀ ਬਣੂੰਗੀ, ਮੇਰਾ ਭਰਾ ਆਇਆ, ਮੇਰੀ ਭਰਜਾਈ ਆਈ ਆ। ਪੁੱਤ ਮੈਂ ਤੇ ਗੁਆਂਢ 'ਚ ਕਿਸੇ ਨਾਲ ਗੱਲ ਹੀ ਨਹੀਂ ਕਰਦੀ ਹੁੰਦੀ।
ਅੱਛਾ।
ਸਾਰੇ ਲੋਕੀ ਕਹਿੰਦੇ ਹੋਣੇ ਆ ਵੀ ਇਹਦਾ ਪਿੱਛੋਂ ਕਦੀ ਨਹੀਂ ਕੋਈ ਆਇਆ। ਆ ਸੈਰਸ ਵਾ, ਉਹ ਵਿਚਾਰਾ ਜ਼ਰੂਰ ਆਉਂਦਾ, ਮਹੀਨੇ ਬਾਅਦ ਫੇਰਾ ਮਾਰ ਜਾਂਦਾ ਵਾ, ਉਹਨੂੰ ਵੀ ਡੱਕਦੀ ਹੋਣੀ ਆ, ਪਰ ਹੁਣ ਪਤਾ ਨਹੀਂ ਕਿੱਦਾਂ ਮਨ ਮਿਹਰ ਪੈ ਗਈ ਆ, ਮੈਨੂੰ ਤੇ ਆਪ ਸਮਝ ਨਹੀਂ ਆਉਣ ਡਈ।
ਹੂੰ।
ਚੱਲ ਜਿੱਦਾਂ ਵੀ ਆ ਪਈ ਤੇ ਸਹੀ।
ਇਹਨੂੰ ਯਕੀਨ ਨਹੀਂ ਹੋਣ ਡਿਆ ਅਜੇ ਵੀ।
ਉਹ ਨਹੀਂ, ਉਹ ਪੁੱਤ ਕਰ ਲਾ ਯਕੀਨ, ਹੁਣ ਆ ਜਾਣਾ ਹੀ ਵਾ, ਅੱਜ ਹੀ ਆਉਣਾ ਵਾ।
ਚਲੋ ਆਓਗੇ, ਤੁਹਾਨੂੰ ਪਤਾ ਲੱਗ ਜੂਗਾ। ਅੱਜ ਆਉਣਾ ਕਿ ਕੱਲ ਆਉਣਾ ਵਾ? ਅੱਛਾ, ਸ਼ਾਮੀ।
ਆਹੋ, ਪਤਾ ਨਹੀਂ, ਉਹ ਕਹਿੰਦਾ ਤਾਂ ਹੈਗਾ ਸੀ ਸ਼ਾਮੀ, ਤੇ ਜੇ ਕਿਤੇ ਪ੍ਰੋਗਰਾਮ ਬਦਲ ਗਿਆ ਤਾਂ ਫਿਰ ਫੋਨ ਕਰਕੇ ਦੱਸ ਦੂਗਾ। ਉਹਦਾ ਮੇਰਾ ਇਰਾਦਾ ਮੈਂ ਸਫਾਈਆਂ ਸਫਾਈਆਂ ਕਰਕੇ ਤੇ ਸਾਰੇ ਕੰਮ ਜਿਹੜੇ ਸਾਂਭ ਲਏ ਆ।
ਨਹੀਂ, ਹੋਰ ਕੋਈ ਕੰਮ ਹੈਗਾ, ਕਰਾ ਦਾਂ ਨਾਲ ਹੋ ਕੇ?
ਨਹੀਂ, ਕੰਮ ਨਹੀਂ ਕਰਾਉਣਾ ਤਾਂ ਆਪਣੇ ਪਾਪਾ ਕੋਲ ਜਾ ਤੇ ਉਹਨਾਂ ਕੋਲ ਪੈਸੇ ਲਾ ਤੇ ਜਾ ਜਾ ਕੇ ਸਮਾਨ ਲਿਆ ਦੇ ਮੈਨੂੰ ਅੱਡੇ ਤੋਂ।
ਚਲ ਮੈਂ ਲੈ ਆਉਣਾ ਫਿਰ ਖਾਣ ਪੀਣ ਨੂੰ।
ਆਹੋ, ਜਾ ਜਾ ਕੇ ਲਿਆ ਦੇ ਮੇਰਾ ਪੁੱਤ। ਠੀਕ ਵਾ ਨਾ?
ਚਲੋ ਮੈਂ ਆ ਗਿਆ।
ਲੈ, ਉਹਦੇ ਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਵੀ ਇਹਦੀ ਮਾਮੀ ਨੇ ਆਉਣਾ ਵਾ। ਇਹਨੂੰ ਸ਼ਦਾਈ ਨੂੰ ਕੀ ਪਤਾ ਵੀ ਉਹਦੇ ਵੀ ਮਨ 'ਚ ਮਿਹਰ ਪੈ ਗਈ ਆ। ਇਹ ਤੇ ਸੋਚਦਾ ਹੋਣਾ ਵਾ ਵੀ ਮੇਰੇ ਗਈ ਨਾ ਇੰਨਾ ਮਾੜਾ ਵਤੀਰਾ ਕਰਦੀ ਰਹੀ ਆ ਤੇ ਅੱਜ ਮਾਮੀ ਨੇ ਸਾਡੇ ਘਰ ਕਿੱਦਾਂ ਆ ਜਾਣਾ ਵਾ। ਚੱਲ ਕੋਈ ਨਹੀਂ, ਮਾਲਕ ਵੱਲੋਂ ਹੀ ਮਿਹਰ ਪੈ ਗਈ ਉਹਦੇ ਮਨ ਦੇ ਵਿੱਚ। ਚੱਲ ਮਨਾ, ਛੇਤੀ ਛੇਤੀ ਕੰਮ ਕਰ ਲਾਂ ਸਾਰੇ।